ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਸਾਰਾ
ਮੈਂ ਕਿਹਾ ਵੀ ਮੈਂ ਕਿਹਾ ਵੀ ਆਪਾਂ
ਨਹੀਂ ਨਹੀਂ, ਬਹੁਤ ਸੋਹਣੀ ਗੱਲ ਆ, ਬਹੁਤ ਵਧੀਆ।
ਨਹੀਂ, ਤੁਸੀਂ ਤਾਂ ਉਦੋਂ ਤੋਂ ਹੀ ਮਤਲਬ ਅਫਸਰ ਆ ਗਏ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਮੈਂ ਕਲਰਕ ਦੀ ਡਿਊਟੀ ਕਰਦਾ ਹੁੰਦਾ ਸੀ ਇਹਨਾਂ ਨੂੰ, ਇਹਨਾਂ ਕੋਲ ਮੈਂ ਪੰਜ ਰੂਲਾਂ ਲਿਆ ਕੇ ਇਹਨਾਂ ਦੇ ਮੰਜੇ ਤੇ ਧਰ ਦਿੰਦੀਆਂ ਵੀ ਜਿਹੜੇ ਜਿਹੜੇ ਆਈ ਗਏ ਤੁਸੀਂ ਇੱਥੇ ਆ, ਸਭ ਦੇ ਸਾਈਨ ਕਰਾਈ ਚੱਲੋ।
ਅੱਛਾ, ਮਤਲਬ ਕਿੱਦਾਂ ਲੱਗ ਗਿਆ ਜੀ ਸਾਰੇ ਪੁਰਾਣੇ ਬੰਦਿਆਂ ਨੂੰ ਮਿਲ ਕੇ? ਕਿੰਨਾ ਵਧੀਆ ਲੱਗਦਾ।
ਇਹ ਆਪਣੇ ਅਹ,
ਤੁਹਾਨੂੰ ਪਹਿਲਾਂ ਪਤਾ ਸੀ ਵੀ ਇਹਨਾਂ ਨੇ ਆਉਣਾ ਅੱਜ ਘਰੇ ਅੱਜ?
ਨਾ, ਮੈਂ ਹੁਣੇ ਹੀ ਆਇਆ।
ਪਹਿਲਾਂ ਪੈਨਸ਼ਨ ਆ ਗਈ।
ਆ ਕੇ ਮੈਂ ਨਹਾ ਨੂੰ ਕੇ ਮੈਂ ਨਹੀਂ ਬੈਠੂੰਗਾ।
ਇਹ ਇਹ ਆਪਣੇ ਤੋਂ ਮਠਿਆਈ ਲੈ ਕੇ ਲੈ ਕੇ ਆਉਂਦਾ ਹੁੰਦਾ।
ਹਾਂ ਵੀ ਆ ਜਾ ਵੀ ਟਾਈਮ ਨਾਲ ਆ ਜਾਂਦਾ ਸੀ।
ਆ ਜਾ ਮਾਰ ਕੀ
ਆ ਜਾ ਹਾਂ,
ਅਮਰ ਹੁੰਦਾ ਹੀ ਡਰਾਈਵਰ।
ਕੌਕੇ ਵਾਲਾ ਅਮਰ ਸੀ ਆਪਣਾ, ਉਹ ਡਰਾਈਵਰ ਹੁੰਦਾ ਸੀਗਾ।
ਕੌਂਕੇ ਵਾਲਾ।
ਤੇ ਦੂਜਾ ਅਹ, ਪ੍ਰੇਮਾ ਵੀ ਹੁੰਦਾ ਸੀ ਆਪਣਾ ਛਪੰਜਾ ਦੋ ਸੌ ਬਾਨਵੇਂ ਭਾਊ ਤੀਰਥ, ਤਰਵੰਜਾ ਜ਼ੀਰੋ ਉਣੰਜਾ ਜੋਗਿੰਦਰ, ਬਵੰਜਾ ਜ਼ੀਰੋ ਛਿਆਹਠ ਜੋਗਿੰਦਰ।
ਤਰਵੰਜਾ
ਅਹ, ਉਹ ਤੋਂ ਬਾਅਦ ਨਛੱਤਰ ਸੀ ਆਪਣਾ ਗਾਡਾਂ ਵਾਲਾ।
ਉਨਾਹਠ ਅੱਠ ਸੌ ਸਤਾਸੀ।
ਉਨਾਹਠ ਅੱਠ ਸੌ ਦਾ।
ਨਾ, ਉਨਾਹਠ ਅੱਠ ਸੌ ਨੰਬਰ।
ਤੇ ਉਹਦਾ ਬਰਕਤ ਅਲੀ ਵੀ ਸੀਗਾ।
ਹਾਂ ਹਾਂ।
ਉਹ ਡੈਥ ਹੋ ਗਈ ਉਹਦੀ।